ਅੱਛਾ, ਅੱਜ ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਅਭਿਆਨ ਚੱਲ ਰਿਹਾ ਹੈ, ਉਸ ਦੇ ਅੰਤਰਗਤ ਜਿਹੜੀ ਸਾਡੀ main nodal agency, nucleus of this drive is Anti Narcotics Task Force, ਜਿਸ ਦੇ ਮੁਖੀ ਸਰਦਾਰ ਕੁਲਦੀਪ ਸਿੰਘ, ਮੇਰੇ ਦੋਸਤ, ਇੱਥੇ ਬੈਠੇ ਹੈਗੇ। ਸੋ ANTF ਇਸ ਡਰਾਈਵ ਨੂੰ ਕੋਆਰਡੀਨੇਟ ਤੇ ਮੋਨੀਟਰ ਕਰ ਰਹੀ ਹੈ, ਜਿਹੜੀ ਸਾਡੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਐਨਫੋਰਸਮੈਂਟ ਐਕਟੀਵਿਟੀ ਹੋ ਰਹੀ ਹੈ ਤੇ ਨਾਲ ਦੀ ਨਾਲ ਜਿਹੜੇ ਪੰਜਾਬ ਸਰਕਾਰ ਦੇ ਦੂਜੇ ਡਿਪਾਰਟਮੈਂਟਸ ਹੈਗੇ, ਉਹਨਾਂ ਦੇ ਨਾਲ ਕੋਆਰਡੀਨੇਟਡ ਮੈਨਰ ਦੇ ਵਿੱਚ ਪ੍ਰੀਵੈਂਸ਼ਨ ਤੇ ਡੀ ਐਡਿਕਸ਼ਨ ਸਟ੍ਰੈਟਜੀਜ਼ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਹੈਗਾ। ANTF ਦੀ ਇੱਕ ਨਿਰੰਤਰ ਕੋਸ਼ਿਸ਼ ਰਹੀ ਹੈ ਇਨਫਰਾਸਟ੍ਰਕਚਰ ਬਿਲਡਿੰਗ ਤੇ latest cutting edge technology acquire ਕਰਨ ਦੀ। ਇਹਨਾਂ ਨੇ ਪਿਛਲੇ ਸਾਲ ਜਿਹੜਾ ਹੈਗਾ CM ਸਾਹਿਬ ਤੋਂ ਅਸੀਂ ANTF headquarters ਦੇ ਵਿੱਚ ਇੱਕ ਟੈਕਨੀਕਲ ਯੂਨਿਟ ਦਾ ਇਨੌਗਰੇਸ਼ਨ ਕਰਵਾਇਆ ਸੀਗਾ। ਇੱਕ ਸੇਫ ਪੰਜਾਬ ਹੈਲਪਲਾਈਨ ਜਿਹੜਾ WhatsApp helpline chatbot, ਉਹ ਕੰਮ ਕਰ ਰਿਹਾ ਹੈਗਾ। ਸੋ ਉਸੇ ਦੀ ਕੜੀ ਦੇ ਵਿੱਚ ਅੱਜ ਇੱਥੇ ਪਟਿਆਲਾ ਰੇਂਜ ਦਾ ANTF ਦਾ ਜਿਹੜਾ ਆਫਿਸ ਹੈਗਾ, ਉਸ ਦੀ ਇਨੌਗਰੇਸ਼ਨ ਹੋਈ ਹੈ। ਇਹ ਅਲਟਰਾ ਮਾਡਰਨ, ਤਕਰੀਬਨ 1 ਕਰੋੜ ਦੀ ਲਾਗਤ ਨਾਲ 6800 ਸਕੁਆਇਰ ਫਿਟ ਦੇ ਵਿੱਚ ਪਟਿਆਲਾ ਪੁਲਿਸ ਲਾਈਨ ਦੇ ਵਿੱਚ ਇਹ ਆਫਿਸ ਜਿਹੜਾ ਹੈਗਾ ਇਨੌਗਰੇਟ ਮੈਂ ਅੱਜ ਕੀਤਾ ਹੈਗਾ। ਇਸ ਦੇ ਵਿੱਚ ਜਿਹੜੇ AIG ਸਾਹਿਬ, ਜਿਹੜੇ ਇਸ ਦਫ਼ਤਰ ਦੇ ਹੈੱਡ ਹੈਗੇ, ਉਹਨਾਂ ਲਈ ਸਪੇਸ, ਆਫਿਸ ਸਪੇਸ, ਉਹਨਾਂ ਦੇ DSP ਸਾਹਿਬਾਨ, SP ਸਾਹਿਬਾਨ, ਇਨਵੈਸਟੀਗੇਟਿੰਗ ਆਫੀਸਰਸ, ਜਿਹੜੀ ਸਾਡੀ ਟੈਕ ਯੂਨਿਟ ਹੈਗੀ। ਸੋ ਇੱਕ modern state of the art building operational ਹੋ ਗਈ ਹੈ। ਸਿਮਿਲਰ ਬਿਲਡਿੰਗ ਇਹਨਾਂ ਦੀ ਜਲੰਧਰ ਦੇ ਵਿੱਚ ਜਿਹੜੀ ਹੈਗੀ, ਉਹ ਅੰਡਰ ਕੰਸਟਰਕਸ਼ਨ ਹੈਗੀ। ਸੋ ਬਹੁਤ ਹੀ ਛੇਤੀ ਹਰ ਰੇਂਜ ਦੇ ਵਿੱਚ ANTF ਦਾ ਇੰਡੀਪੈਂਡੈਂਟ ਦਫ਼ਤਰ ਬਣੂਗਾ, ਜਿਸ ਤੋਂ ਸਾਨੂੰ ਮਦਦ ਮਿਲੂਗੀ ਡਰੱਗ ਲਾਅ ਐਨਫੋਰਸਮੈਂਟ ਦੇ ਵਿੱਚ। ਇਸ ਦੇ ਨਾਲ ਨਾਲ ਜਿਹੜਾ ਯੁੱਧ ਨਸ਼ਾ ਵਿਰੁੱਧ ਹੈਗਾ, ਜਿਵੇਂ ਮੈਂ 31 ਤਰੀਕ ਦੀ PC ਦੇ ਵਿੱਚ ਕਿਹਾ ਸੀ, ਮੈਂ ਕੁਝ ਗੱਲਾਂ ਮੇਨ ਰਿਪੀਟ ਕਰਾਂਗਾ ਕਿ ਇਹ ਸਾਡਾ ਜਿਹੜਾ ਕੰਮ ਕੰਟੀਨਿਊਡ ਰਹੂਗਾ ਤੇ ਅਸੀਂ ਸੈਟੀਸਫਾਈਡ ਹੈਗੇ ਕਿ ਕਾਫੀ ਹੱਦ ਤੱਕ ਨਸ਼ਿਆਂ ਤੇ ਅੰਕੁਸ਼ ਪਾਇਆ ਗਿਆ ਹੈਗਾ। ਹਜੇ ਵੀ ਕੰਮ ਰਹਿੰਦਾ ਹੈਗਾ। ਸੋ ਪੂਰੀ ਡੈਡੀਕੇਸ਼ਨ ਨਾਲ ਪੰਜਾਬ ਪੁਲਿਸ ਇਸ ਤੇ ਕੰਮ ਕਰੂਗੀ। 31 ਜਿਹੜੇ ਮਈ ਤੱਕ ਦੇ ਜਿਹੜੇ ਆਂਕੜੇ ਹੈਗੇ, ਮੈਂ ਬਰੀਫਲੀ ਦੱਸ ਦਾਂਗਾ ਕਿ ਉਦੋਂ 8344 FIR ਦਰਜ ਹੋਈਆਂ ਸੀ, ਜਿਸ ਦੇ ਵਿੱਚ 14,734 ਲੋਕ ਗ੍ਰਿਫਤਾਰ ਹੋਏ ਸੀਗੇ। 586 kg heroin, 247 kg ਅਫੀਮ, 13,551 kg poppy husk, 9 kg ਚਰਸ, 253 kg ਗਾਂਜਾ, 2.58 kg ice, 1.6 kg cocaine, 25,70,000 capsule pills ਤੇ 10 ਕਰੋੜ 76 ਲੱਖ ਡਰੱਗ ਮਨੀ ਜਿਹੜਾ ਰਿਕਵਰ ਹੋਇਆ ਹੈ। ਇਸ ਦੇ ਵਿੱਚ 2150 ਜਿਹੜੇ ਮੁਲਜ਼ਮ ਹੈਗੇ, ਉਹਨਾਂ ਕਮਰਸ਼ੀਅਲ ਕੁਆਂਟੀਟੀ ਦੇ ਬੈਕਗ੍ਰਾਉਂਡ ਦੇ ਵਿੱਚ, ਕਮਰਸ਼ੀਅਲ ਰਿਕਵਰੀ ਜਿਸ ਨੂੰ ਅਸੀਂ ਬਿਗ ਫਿਸ਼ ਕਹਿੰਦੇ ਹੈਗੇ।
ਤੇ ਇਹ ਬਹੁਤ effective action point of sales ਤੇ ਵੀ ਹੋਇਆ ਹੈਗਾ ਤੇ ਨਾਲ ਹੀ ਜਿਹੜੀ ਫਾਰਵਰਡ ਤੇ ਬੈਕਵਰਡ ਲਿੰਕੇਜਸ ਜਿਹੜੇ ਹੈਗੇ, ਉਹਨਾਂ ਤੇ ਕੰਮ ਕਰਦੇ ਹੋਏ ਕੀਤਾ ਗਿਆ ਹੈਗਾ। ਜਿਹੜੀ ਸਾਡੀ ਸੇਫ ਪੰਜਾਬ ਹੈਲਪਲਾਈਨ ਹੈਗੀ, ਉਸ ਦੇ ਵਿੱਚ 9216 ਟਿਪਸ ਰਿਸੀਵ ਹੋਈਆਂ। ਉਸ ਦੇ ਵਿੱਚ ਹੁਣ ਤੱਕ 1687 FIRਆਂ ਦਰਜ ਹੋਈਆਂ ਤੇ 1946 ਜਿਹੜੇ ਅਕਿਊਜ਼ਡ ਅਰੈਸਟ ਹੋਏ ਹੈਗੇ। 144 proposals for freezing of property 74.27 crore ਦੇ, ਉਹ ਕੰਪੀਟੈਂਟ ਅਥਾਰਟੀ ਨਿਊ ਦਿੱਲੀ ਵੱਲੋਂ ਪ੍ਰਾਪਰਟੀ ਫਰੀਜ਼ ਕਰਾਈ ਗਈ। ਤੇ ਜਿਹੜੇ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ NDPS act ਦਾ ਐਨਫੋਰਸਮੈਂਟ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈਗਾ, ਸਾਇੰਟੀਫਿਕ ਇਨਵੈਸਟੀਗੇਸ਼ਨ ਕਰਦੇ ਹੋਏ, ਜਿਸ ਦੀ ਮਿਸਾਲ ਇੰਡੀਆ ਦੇ ਵਿੱਚ ਸਭ ਤੋਂ ਹਾਈਐਸਟ ਕਨਵਿਕਸ਼ਨ ਰੇਟ ਪੰਜਾਬ ਦੀ ਹੈ। 1 ਮਾਰਚ ਤੋਂ ਔਨਵਰਡਸ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਇਸ ਦੇ ਸ਼ੁਰੂ ਹੋਣ ਤੋਂ ਬਾਅਦ 1205 ਕੇਸਿਸ ਮਾਨਯੋਗ ਅਦਾਲਤਾਂ ਵੱਲੋਂ ਡਿਸਾਈਡ ਹੋਏ ਨੇ, ਜਿਨ੍ਹਾਂ ਦੇ ਵਿੱਚ 1085 ਕੇਸਿਸ ਜਿਹੜੇ ਕਨਵਿਕਸ਼ਨ ਦੇ ਵਿੱਚ ਐਂਡ ਕੀਤੇ। ਸੋ ਕਨਵਿਕਸ਼ਨ ਰੇਟ ਜਿਹੜੀ ਇਸ ਵਕਤ ਪੰਜਾਬ ਦੀ 90% ਹੈ। ਸੋ ਦੂਜੀ ਏਜੰਸੀਜ਼, ਹੈਲਥ ਡਿਪਾਰਟਮੈਂਟ ਦੇ ਨਾਲ ਤਾਲਮੇਲ ਕਰਦੇ ਹੋਏ ਪੰਜਾਬ ਪੁਲਿਸ ਵੀ ਜਿਹੜਾ ਇੱਕ ਪੋਜ਼ਿਟਿਵ ਐਟੀਟਿਊਡ ਅਸੀਂ ਅਪਣਾ ਰਹੇ ਹਾਂ, ਜਿਹੜੇ ਸਮਾਲ ਕੁਆਂਟੀਟੀ ਦੇ ਵਿੱਚ ਜਿਹੜੇ ਲੋਕ ਫੜੇ ਜਾ ਰਹੇ ਹੈਗੇ, ਉਹਨਾਂ ਨੂੰ ਅਸੀਂ ਇਨਕਰੇਜ ਕਰਦੇ ਹਾਂ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਾਣ ਲਈ। ਇੱਕ ਲਾਅ ਦਾ ਮੈਂਡੇਟਰੀ ਪ੍ਰੋਵੀਜ਼ਨ 64A NDPS act ਹੈ। ਜੇ ਕਿਸੇ ਤੋਂ ਰਿਕਵਰੀ ਵੀ ਹੁੰਦੀ ਹੈ, ਉਸ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇ ਉਹ ਅੰਡਰਟੇਕ ਕਰਦਾ ਹੈ, ਸਮਾਲ ਕੁਆਂਟੀਟੀ ਦੀ ਰਿਕਵਰੀ ਹੈਗੀ, ਕਿ ਮੈਂ ਡੀ ਐਡਿਕਸ਼ਨ ਅੰਡਰਗੋ ਕਰਾਂਗਾ, ਸੋ ਉਸ ਨੂੰ ਫਿਰ ਜੇਲ੍ਹ ਨਹੀਂ ਭੇਜਿਆ ਜਾਂਦਾ, ਡੀ ਐਡਿਕਸ਼ਨ ਸੈਂਟਰ ਭੇਜਿਆ ਜਾਂਦਾ। ਸੋ ਇਸ ਤਰ੍ਹਾਂ ਦੇ 1121 ਡਰੱਗ ਯੂਜ਼ਰਸ ਅਸੀਂ 64A ਦੇ ਵਿੱਚ ਡੀ ਐਡਿਕਸ਼ਨ ਸੈਂਟਰਾਂ 'ਚ ਐਡਮਿਟ ਕਰਾਏ ਹੈਗੇ ਵਿਦ ਕੋਰਟ ਆਰਡਰਸ। ਇਹਨਾਂ ਤੋਂ ਇਲਾਵਾ ਮੋਟੀਵੇਟ ਕਰਕੇ ਇੰਡੀਪੈਂਡੈਂਟ ਆਪਣੇ ਤੌਰ ਤੇ 5700 5786 ਜਿਹੜੇ ਡਰੱਗ ਯੂਜ਼ਰਸ ਅਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਐਡਮਿਟ ਕਰਾਏ ਹੈਗੇ ਤੇ 6483 ਜਿਹੜੇ ਡਰੱਗ ਯੂਜ਼ਰਸ ਸਪੋਰਟ ਸੈਂਟਰਸ ਦੇ ਵਿੱਚ ਅਸੀਂ ਲੈ ਕੇ ਗਏ ਹੈਗੇ। ਸੋ ਇੱਕ ਬਹੁਤ ਹੀ ਇਫੈਕਟਿਵ ਤਰੀਕੇ ਨਾਲ ਸਾਰੀ ਏਜੰਸੀਆਂ ਦਾ ਤਾਲਮੇਲ ਨਾਲ ਜਿਹੜਾ ਸਾਡਾ ਅੱਗੇ ਵੀ ਜਿਹੜਾ ਫੋਕਸ ਰਹੂਗਾ, ਉਹ ਇਸ ਤੇ ਰਹੂਗਾ ਕਿ we are not in the numbers game ਕਿ ਅਸੀਂ ਇੰਨੇ FIR ਦਰਜ ਕਰ ਲਈਏ। ਕਿਸੇ ਵੀ ਥਾਣੇ ਨੂੰ, ਕਿਸੇ ਵੀ ਅਫਸਰ ਨੂੰ ਕੋਈ ਟਾਰਗੇਟ ਨਹੀਂ ਦਿੱਤਾ ਗਿਆ। ਤੋ ਸਾਡਾ ਸਿਰਫ ਇੱਕ ਕੰਮ ਹੈਗਾ ਕਿ ਇਨਫੋਰਮੇਸ਼ਨ ਬੇਸਡ, ਜਿਹੜੀ ਤੁਹਾਡੇ ਤੋਂ, ਲੋਕਾਂ ਤੋਂ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ ਜਾਂ ਸਾਡੀ ਜਿਹੜੀ ਆਪਣੀ ਐਨਾਲਿਸਿਸ ਹੈਗੀ, ਤੋ ਜਿਹੜੇ ਲੋਕ ਐਕਚੁਅਲੀ ਵੇਚ ਰਹੇ ਹੈਗੇ, ਉਹਨਾਂ ਨੂੰ ਫੜਿਆ ਜਾਵੇ, whatever is the number. ਸੋ ਇਸ ਤੇ ਥਰਸਟ ਜਿਹੜੀ ਸਾਡੀ ਰਹੂਗੀ। ਨਾਲ ਦੀ ਨਾਲ ਅਸੀਂ ਇੱਕ ਮੇਜਰ ਸ਼ਿਫਟ ਕਰ ਰਹੇ ਹੈਗੇ, ਜਿਹੜੀ ਸਾਡੀ ਹੈ ਸੇਫ ਪੰਜਾਬ ਜਿਹੜੀ ਡਰੱਗ ਹੈਲਪਲਾਈਨ ਹੈਗੀ, ਇਸ ਤੇ ਆਮ ਲੋਕੀ ਸਾਨੂੰ ਬਹੁਤ ਜ਼ਿਆਦਾ ਇਨਫੋਰਮੇਸ਼ਨ ਦੇ ਰਹੇ ਹੈਗੇ। ਸੋ ਸਾਡਾ ਹੁਣ ਐਨਫੋਰਸਮੈਂਟ ਦਾ ਟ੍ਰੈਂਡ ਅਸੀਂ ਸ਼ਿਫਟ ਕਰ ਰਹੇ ਹਾਂ ਕਿ ਜੋ ਸਾਨੂੰ ਟਿਪ ਆਵੇ, ਉਸ ਤੇ FIR ਦਰਜ ਹੋਵੇ ਤੇ ਕਾਰਵਾਈ ਹੋਵੇ। ਡੀ ਐਡਿਕਸ਼ਨ ਤੇ ਸਾਡਾ ਫੋਕਸ ਰਹੂਗਾ ਤੇ ਇਸ ਨੂੰ ਅਸੀਂ ਸਮਝਦੇ ਹਾਂ ਕਿ ਜਿਹੜਾ ਡਰੱਗ ਯੂਜ਼ਰ ਹੈਗਾ, ਉਹ ਇੱਕ ਵਿਕਟਿਮ ਹੈ, ਜਿਹੜਾ ਉਸ ਨੂੰ ਵੇਚਦਾ ਹੈਗਾ, ਉਹ ਸਾਡਾ ਮੁਲਜ਼ਮ ਹੈ। ਇਸ ਫਿਲਾਸਫੀ ਦੇ ਨਾਲ ਅਸੀਂ ਇਸ ਪ੍ਰੋਬਲਮ ਨੂੰ ਅਪਰੋਚ ਕਰ ਰਹੇ ਹਾਂ। ਜਿਹੜੇ ਬੇਲ ਤੇ ਲੋਕ ਬਾਹਰ ਆ ਰਹੇ ਹੈਗੇ, ਉਹਨਾਂ ਤੇ ਇੱਕ ਅਸੀਂ ਨਿਗਰਾਨੀ ਦਾ ਸਿਸਟਮ ਜਿਹੜੀ ਪਿੰਡ ਦੀ ਪੰਚਾਇਤ ਜਾਂ ਮੁਹੱਲੇ ਦੇ ਜਿਹੜੀ ਵਾਰਡ ਕਮੇਟੀਆਂ ਦੇ ਸਹਿਯੋਗ ਨਾਲ ਅਸੀਂ ਕਰ ਰਹੇ ਹੈਗੇ ਕਿ ਉਹਨਾਂ ਨੂੰ ਮੋਟੀਵੇਟ ਕਰਾਂਗੇ ਕਿ ਤੁਸੀਂ ਡੀ ਐਡਿਕਸ਼ਨ ਸੈਂਟਰਾਂ 'ਚ ਜਾਓ, ਓਟ ਸੈਂਟਰਾਂ 'ਚ ਜਾਓ। ਜਿਹੜੇ ਉਹਨਾਂ ਦੇ ਵਿੱਚ ਰਿਪੀਟ ਆਫੈਂਡਰਸ ਹੈਗੇ, ਉਹਨਾਂ ਨੂੰ, ਰਿਪੀਟ ਆਫੈਂਡਰਸ ਨੂੰ ਜਿਹੜਾ ਹੈਗਾ ਐਸ ਪਰ ਲਾਅ ਡੀਲ ਕੀਤਾ ਜਾਏਗਾ, FIR ਦਰਜ ਕੀਤੀ ਜਾਊਗੀ। ਤੇ ਇਹ ਵੀ ਅੰਡਰ ਐਗਜ਼ਾਮੀਨੇਸ਼ਨ ਹੈ, ਮੈਂ ਇਸ ਬਾਰੇ ਪਹਿਲੇ ਬਰੀਫ ਕੀਤਾ ਸੀਗਾ। ਵੇਖਦੇ ਹੋਏ ਕੰਪੀਟੈਂਟ ਕੋਰਟ ਤੋਂ ਆਰਡਰਸ ਲੈ ਕੇ ਜੇ ਕੋਈ ਬਿਗ ਫਿਸ਼ ਬੇਲ ਤੇ ਆਂਦਾ ਹੈ, ਉਸ ਨੂੰ ਅਸੀਂ ਜਿਵੇਂ ਉਹ ਐਂਕਲੇਟ ਜਾਂ ਕੋਈ ਇਸ ਤਰ੍ਹਾਂ ਦਾ monitoring device, keeping in view the right to privacy, ਇਸ ਚੀਜ਼ ਨੂੰ ਲੀਗਲੀ ਅਸੀਂ ਐਗਜ਼ਾਮਿਨ ਕਰ ਰਹੇ ਹਾਂ। ਇੱਕ AI based ਅਸੀਂ ਡੇਟਾਬੇਸ ਨਵਾਂ ਬਣਾਵਾਂਗੇ, ਜਿਵੇਂ ਸਾਡਾ ਪਾਇਸ ਸੌਫਟਵੇਅਰ, ਜਿਹੜਾ ਇੰਡੀਆ ਦੇ ਵਿੱਚ ਸਭ ਤੋਂ ਪਹਿਲਾ ਸੌਫਟਵੇਅਰ ਸੀਗਾ AI based criminals ਲਈ, ਉਸ ਦੀ ਹੀ ਤਰਜ਼ ਤੇ ANTF ਨੂੰ ਰਿਕੁਐਸਟ ਕੀਤੀ ਗਈ ਹੈ। ਤੇ ਬਹੁਤ ਛੇਤੀ ਇੱਕ ਇਲੈਬੋਰੇਟ ਡੇਟਾਬੇਸ, ਜਿਸ ਦੇ ਵਿੱਚ NDPS offenders ਜਿਹੜੇ ਅਰੈਸਟ ਹੁੰਦੇ, ਉਹ ਡੇਟਾ ਸਾਡੇ ਕੋਲ ਹੈਗਾ, ਉਹਨਾਂ ਦੇ ਜਿਹੜੇ ਲਿੰਕੇਜਸ ਹੈਗੇ, ਫਾਰਵਰਡ ਤੇ ਬੈਕਵਰਡ ਲਿੰਕੇਜਸ, ਉਹਨਾਂ ਨੂੰ ਵੀ ਇਨਕਲੂਡ ਕੀਤਾ ਜਾਊਗਾ। ਇੱਕ ਸਾਡਾ ਫੋਕਸ ਹੋਊਗਾ ਬੇਲ ਕੈਂਸਲੇਸ਼ਨ ਰਿਪੀਟ ਆਫੈਂਡਰਸ ਦਾ। ਰਿਪੀਟ ਆਫੈਂਡਰਸ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਕੀਤਾ ਜਾਊਗਾ। ਜਿਹੜੀ ਪੰਜਾਬ ਦੀ ਜੇਲ੍ਹਾਂ ਹੈਗੀ, ਜੇਲ੍ਹ ਡਿਪਾਰਟਮੈਂਟ ਦੇ ਨਾਲ ਕੋਆਰਡੀਨੇਟਡ ਮੈਨਰ ਦੇ ਵਿੱਚ ਉਹਨਾਂ ਤੇ ਫੋਕਸ ਕੀਤਾ ਜਾ ਰਿਹਾ ਕਿ ਇੱਕ ਐਸਪੈਕਟ ਹੈ ਜੇਲ੍ਹਾਂ ਦੀ ਮਾਡਰਨਾਈਜੇਸ਼ਨ ਤੇ ਅਪਗ੍ਰੇਡੇਸ਼ਨ। 500 ਕਰੋੜ ਦਾ ਬਜਟ ਜਿਹੜਾ ਪੰਜਾਬ ਸਰਕਾਰ ਨੇ ਇਸ ਲਈ ਅਲਾਟ ਕੀਤਾ ਹੈਗਾ। ਦੂਜਾ ਐਸਪੈਕਟ ਹੈਗਾ ਜੇਲ੍ਹ ਆਫੀਸ਼ੀਅਲਸ ਦੀ ਕਨਾਈਵੈਂਸ ਲਈ ਜ਼ੀਰੋ ਟੋਲਰੈਂਸ ਪਾਲਿਸੀ ਹੈ। Zero tolerance policy is for any connivance, whether it is a police officer, whether it's a jail officer or any officer of any department. Whoever is found to be selling drugs or is involved in the drug trade is going to be treated like an offender. ਤੇ ਜਿਹੜੇ ਸਾਡੇ ਡਰੱਗ ਹੌਟਸਪੌਟਸ ਹੈਗੇ, ਉਹਨਾਂ ਲਈ ਕੰਪਰੀਹੈਂਸਿਵ ਸਟ੍ਰੈਟਜੀ ਡਿਵਾਈਸ ਕੀਤੀ ਗਈ ਹੈ। ਤੇ ਸਾਡੀ ਇੱਕ ਬਹੁਤ ਮੇਜਰ ਜਿਹੜੀ ਰੀਚ ਆਊਟ ਅਸੀਂ ਕਰਾਂਗੇ ਵਿਲੇਜ ਡਿਫੈਂਸ ਕਮੇਟੀਆਂ ਨੂੰ, ਪੰਚਾਇਤਸ ਨੂੰ, ਸਾਰੇ ਲੋਕਾਂ ਨੂੰ ਨਾਲ ਲੈ ਕੇ ਕਿ ਤੁਸੀਂ ਸਾਡੇ ਨਾਲ ਤਾਲਮੇਲ ਬਣਾਓ, ਸਾਨੂੰ ਦੱਸੋ ਕਿ ਤੁਹਾਡੇ ਏਰੀਆ 'ਚ ਹਜੇ ਵੀ ਡਰੱਗ ਕਿੱਥੇ ਵਿਕਦੇ ਹੈ। ਅਸੀਂ ਇੱਕ ਕੋਆਰਡੀਨੇਟਡ ਮੈਨਰ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਡਰੱਗਸ ਨੂੰ ਜਿਹੜਾ ਹੈਗਾ ਟੋਟਲੀ ਪੰਜਾਬ ਤੋਂ ਇਰੈਡੀਕੇਟ ਕਰਾਂਗੇ। ਸੋ ਅਸੀਂ ਇਨਕਰੇਜ ਕਰਨਾ ਚਾਹੁੰਦੇ ਕਿ ਲੋਕ ਸਾਨੂੰ ਇਨਫੋਰਮੇਸ਼ਨ ਦੇਣ। ਜਿਹੜੇ ਅਸੀਂ ਹੈਲਥ ਡਿਪਾਰਟਮੈਂਟ ਦੇ ਨਾਲ ਤਾਲਮੇਲ ਬਣਾਉਂਦੇ ਹੋਏ ਡੀ ਐਡਿਕਸ਼ਨ ਕੈਪੈਸਿਟੀ ਵੀ ਸਟੇਟ ਦੇ ਵਿੱਚ ਵਧਾਈ ਜਾ ਰਹੀ ਹੈ। ਪ੍ਰੀਵੈਂਟਿਵ ਜਿਹੜੀ ਜਿਹੜੀ ਐਕਟੀਵਿਟੀਜ਼ ਹੈਗੀ ਆ, ਜਿਵੇਂ ਬੇਸਿਕਲੀ ਇਹ ਹੁੰਦਾ, ਦੇਖੋ, ਸਾਡਾ ਟਾਰਗੇਟ 3 ਫੋਲਡ ਹੈ। ਪਹਿਲਾ ਸਪਲਾਈ ਸਾਈਡ ਹੈ ਕਿ ਸਪਲਾਈ ਜਿਹੜੀ ਹੈਗੀ ਉਸ ਨੂੰ ਜ਼ੀਰੋ ਕੀਤਾ ਜਾਵੇ। ਦੂਜਾ ਟਾਰਗੇਟ ਹੈਗਾ ਕਿ ਜਿਹੜੇ ਆਲਰੇਡੀ ਡਰੱਗ ਯੂਜ਼ਰਸ ਹੈਗੇ, ਉਹਨਾਂ ਨੂੰ ਡੀ ਐਡਿਕਟ ਕੀਤਾ ਜਾਵੇ ਜਾਂ ਉਹਨਾਂ ਨੂੰ ਜਿਹੜਾ ਓਟ ਸੈਂਟਰਾਂ ਦੇ ਵਿੱਚ ਐਸ ਪਰ ਮੈਡੀਕਲ ਪ੍ਰੋਟੋਕਾਲ ਉਹਨਾਂ ਨੂੰ ਵੀਨ ਆਫ ਕੀਤਾ ਜਾਵੇ। ਤੀਜਾ ਟਾਰਗੇਟ ਗਰੁੱਪ ਹੈਗਾ ਜਿਸ ਨੂੰ ਪ੍ਰੀਵੈਂਸ਼ਨ ਅਸੀਂ ਕਹਿੰਦੇ ਕਿ ਜਿਹੜੇ ਨਵੇਂ ਲੋਕ ਹੈ, ਬੱਚੇ ਹੈਗੇ, ਉਹ ਇਸ ਪਾਸੇ ਨਾ ਆਉਣ, ਇਸ ਲਈ ਜਿਹੜੀ ਇਹ ਐਕਟੀਵਿਟੀਜ਼ ਹੁੰਦੀਆਂ ਕਿ ਅਸੀਂ ਰੈਲੀਆਂ ਕਰਦੇ ਹਾਂ ਜਾਂ ਅਸੀਂ ਸਪੋਰਟਿੰਗ ਇਵੈਂਟਸ ਕਰਦੇ ਹਾਂ, ਤਾਂ ਇਸ ਲਈ ਯੂਥ ਕਲੱਬਸ ਨੂੰ ਬੜਾਵਾ ਦਿੱਤਾ ਜਾਊਗਾ। ਸਪੋਰਟਸ ਨੂੰ ਅਸੀਂ ਸਾਰੇ ਜਿਹੜੇ ਪੰਜਾਬ ਸਰਕਾਰ ਦੇ ਡਿਪਾਰਟਮੈਂਟਸ ਦੇ ਨਾਲ ਮਿਲ ਕੇ ਇਸ ਦੀ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਬਣਾ ਕੇ ਇਸ ਨੂੰ ਅਸੀਂ ਟੇਕ ਅਪ ਕਰਾਂਗੇ। Any questions are welcome.
Sir, ਇਹ ਤੁਸੀਂ ਕਹਿ ਰਹੇ ਹੋ ਕਿ ਕੋਆਰਡੀਨੇਸ਼ਨ ਜਾਂ ਅੱਜ ਬਠਿੰਡਾ ਦੇ ਵਿੱਚ ਕਿਹਾ ਗਿਆ ਹੈ ਕਿ ਪਿੰਡ ਵਿਕਾਊ ਹੈ, SHO ਤੇ ਐਲੀਗੇਸ਼ਨਸ ਲੱਗੇ ਨੇ, ਜੋ ਪੁਲਿਸ ਤੇ ਐਲੀਗੇਸ਼ਨ ਲੱਗ ਰਹੇ ਨੇ, ਉਸ ਦੇ ਉੱਪਰ ਕੀ ਐਕਸ਼ਨ ਹੈ? ਕਿਉਂਕਿ 31 ਤਰੀਕ ਤੋਂ ਬਾਅਦ ਹੀ ਕਿਹਾ ਗਿਆ ਸੀ ਐਕਸ਼ਨ।
ਦੇਖੋ ਜੀ, ਜਿੱਥੇ ਵੀ ਸਾਡੇ ਕੋਲ ਅਸੀਂ ਐਕਸ਼ਨ ਲਿਆ ਵੀ ਹੈਗਾ, ਜਿਵੇਂ ਤੁਸੀਂ there are many cases ਜਿੱਥੇ ਪੁਲਿਸ ਆਫੀਸ਼ੀਅਲਸ ਜੇ ਕੋਈ ਇਨਵੋਲਵ ਹੈਗਾ, ਉਸ ਦੇ ਖਿਲਾਫ ਐਕਸ਼ਨ ਲਿਆ ਜਾਊਗਾ। ਇਸ ਦੇ ਵਿੱਚ ਵੀ ਮੈਂ ਕੰਸਰਨਡ SSP ਨੂੰ ਕਹਾਂਗਾ ਕਿ ਉਸ ਨੂੰ ਔਨ ਮੈਰਿਟਸ ਦੇਖ ਕੇ, ਦੇਖੋ, ਦੋਵੇਂ ਪਾਸੇ ਗੱਲ ਹੈਗੀ ਕਿ ਮੈਂ ਇਹ ਚਾਹਾਂਗਾ ਕਿ ਕਈ ਵਾਰ ਗਲਤ ਇੰਪ੍ਰੈਸ਼ਨ 'ਚ ਵੀ ਇਹ ਸਾਡੀ ਡਿਊਟੀ ਹੈਗੀ ਕਿ ਜੇ ਕੋਈ ਗਲਤ ਇਨਫੋਰਮੇਸ਼ਨ ਹੈਗੀ ਤੇ ਉਸ ਤੇ ਗਲਤ ਕਾਰਵਾਈ ਨਹੀਂ ਹੋਣੀ ਚਾਹੀਦੀ। ਜਿੱਥੇ ਜਿਸ ਦੀ ਗਲਤੀ ਹੈ, ਐਪਰੋਪ੍ਰੀਏਟ ਐਕਸ਼ਨ।
ਸਰ, ਤਰਨ ਤਾਰਨ ਦੇ ਵਿੱਚ ਕੋਈ ਆਈਏਐਸ ਦੇ ਸੰਪਰਕ ਦੇ ਵਿੱਚ ਸੀਗਾ ਏਜੰਟ ਸਰ, ਉਹਨਾਂ ਨੂੰ ਅਰੈਸਟ ਕੀਤਾ ਤਰਨ ਤਾਰਨ ਦੇ?
ਪੰਜਾਬ ਪੁਲਿਸ ਨੂੰ ਸੰਪਰਕ ਦੇ ਵਿੱਚ
ਹਾਂਜੀ, ਇੱਕ ਜਿਵੇਂ ਜਦੋਂ ਦਾ ਇਹ ਪਾਕਿਸਤਾਨ ਨਾਲ ਜਿਹੜਾ ਟੈਂਸ਼ਨ, ਆਪਰੇਸ਼ਨ ਸਿੰਦੂਰ ਤੋਂ ਬਾਅਦ ਤੇ ਕਾਫੀ ਪੰਜਾਬ ਦੇ ਵਿੱਚ ਟ੍ਰੈਂਡ ਦੇਖਿਆ ਗਿਆ ਹੈਗਾ ਕਿ ਜਿਹੜੀ ਆਪਣੇ ਆਰਮੀ ਇੰਸਟਾਲੇਸ਼ਨਸ, ਆਰਮੀ ਬੇਸਿਸ ਦੇ ਅਰਾਊਂਡ ਐਕਟੀਵਿਟੀ ਵੱਧ ਗਈ ਹੈ। ਸੋ ਅਸੀਂ ਸੈਂਟਰਲ ਏਜੰਸੀਜ਼ ਨਾਲ ਤਾਲਮੇਲ ਕਰਕੇ ਜਿਵੇਂ ਇਹ ਆਪਰੇਸ਼ਨ ਅੰਜਾਮ ਦਿੱਤਾ ਤਰਨਤਾਰਨ ਦੇ ਵਿੱਚ, ਇਸ ਦੇ ਲਿੰਕ ਗੋਪਾਲ ਸਿੰਘ ਚਾਵਲਾ ਨਾਲ ਵੀ ਸੀਗੇ। ISI ਦੇ ਇਸ ਦੀ ਜਿਹੜੀ ਡਿਵਾਈਸ ਅਸੀਂ ਸੀਜ਼ ਕੀਤੀ ਹੈ, ਕਾਫੀ ISI ਦੇ ਆਫੀਸਰਸ ਦੇ ਨੰਬਰ ਮਿਲੇ ਹੈਗੇ, ਜਿਨ੍ਹਾਂ ਨੂੰ ਅਸੀਂ ਪਾਕ ਇੰਟੈਲੀਜੈਂਸ ਆਫੀਸਰਸ ਕਹਿੰਦੇ। ਸੋ ਇਸ ਨੂੰ ਅਸੀਂ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ।
ਸਰ, ਪੰਜਾਬ ਦੇ ਵਿੱਚ ਕਿੰਨੇ ਕੁ ਫਿਲਹਾਲ ਅਰੈਸਟ ਕੀਤੇ ਗਏ ਨੇ ਜਿਹੜੇ ISI ਜਾਂ ਪਾਕਿਸਤਾਨ ਲਈ ਜਾਸੂਸ ਕਰਦੇ ਸੀ ਪੰਜਾਬ ਦੇ ਵਿੱਚ?
ਇਹ ਕਈ ਮੋਡਿਊਲਸ ਬਸਟ ਹੋਏ ਆ ਜੀ। ਮਲੇਰਕੋਟਲਾ ਵੀ ਹੋਇਆ ਬਸਟ, ਬਠਿੰਡੇ ਵੀ ਹੋਇਆ ਹੈ, ਗੁਰਦਾਸਪੁਰ ਵੀ ਇੱਕ ਅਰੈਸਟ ਹੋਈ ਸੀ। ਸੋ ਕਾਫੀ ਅਰੈਸਟਾਂ ਹੋਈਆਂ ਤੇ ਬਹੁਤ ਹੀ ਸਰਗਰਮੀ ਨਾਲ ਅਸੀਂ ਜਿਹੜਾ ਹੈਗਾ।
ਸਰ, ਜਿਵੇਂ ਸਰ ਨਸ਼ੇ ਦੀ ਜਿਵੇਂ ਮੁਹਿੰਮ ਚੱਲ ਰਹੀ ਹੈ ਪਟਿਆਲਾ 'ਚ, ਇਵੇਂ ਦਾ ਆਵਾ ਵੀ ਸਮਗਲਰ ਆਪਣੇ ਘਰ ਬਾਰ ਛੱਡ ਕੇ ਭੱਜ ਗਏ ਨੇ, ਕਿਉਂਕਿ ਅੱਜ ਤੱਕ ਕਦੀ ਨਹੀਂ ਹੋਇਆ ਸੀ ਪੁਲਿਸ ਦੇ ਸੈਕਸ਼ਨ ਤੋਂ।
ਸਰ, ਸਾਰੇ ਗੋਪਾਲ ਸਿੰਘ ਚਾਵਲਾ ਨਹੀਂ ਆਉ।
ਜਿਵੇਂ ਸਰ ਦੇਖਿਆ ਜਾਏ ਕਿ ਰੋਜ਼ਾਨਾ ਇਹ ਮੁਹਿੰਮ ਜਿਹੜੀ ਕਿ ਨਸ਼ੇ ਦੀ ਚੱਲ ਰਹੀ ਹੈ, ਲੋਕ ਵੀ ਪੁਲਿਸ ਦਾ ਸਹਿਯੋਗ ਕਰ ਰਹੇ ਆ, ਪਰ ਜਿਹੜੇ ਨਸ਼ਾ ਸਮਗਲਰ ਹੈ, ਜ਼ਿਆਦਾਤਰ ਜਿਹੜੀਆਂ ਕਲੋਨੀਆਂ ਦੇ ਵਿੱਚ ਕਬਜ਼ਾ ਧਾਰ ਲਿਆ, ਉਹਨਾਂ ਤੇ ਕਹਿੰਦੇ ਜੀ ਬੁਲਡੋਜ਼ਰ ਚੱਲ ਰਿਹਾ। ਜਿਨ੍ਹਾਂ ਦੀ ਸਰ ਰਜਿਸਟਰੀ ਹੈ ਕਿ ਜਿਹੜੇ ਹਜੇ ਵੀ ਨਸ਼ੇ ਦਾ ਜਿਹੜੇ ਕਿ ਕੰਮ ਕਰ ਰਹੇ ਆ ਸਰ, ਉਹਨਾਂ ਤੇ ਵੀ ਤਾਂ ਕਾਰਵਾਈ ਹੋਏਗੀ ਸਰ?
ਨਹੀਂ, ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਾਂਗਾ। ਲੋਕਾਂ ਤੋਂ ਬਹੁਤ ਵੱਡਾ ਹੁੰਗਾਰਾ ਮਿਲਿਆ ਤੇ ਜਦੋਂ ਤੱਕ ਨਸ਼ਾ ਪੰਜਾਬ ਤੋਂ ਖਤਮ ਨਹੀਂ ਹੁੰਦਾ, ਇਹ ਸਾਡੀ ਮੁਹਿੰਮ ਚੱਲਦੀ ਰਹੂਗੀ। ਅਸੀਂ ਪੂਰੀ ਡਿਟਰਮੀਨੇਸ਼ਨ ਨਾਲ ਇਹ ਜਿਹੜੇ ਨਸ਼ੇ ਦੇ ਤਸਕਰ ਹੈਗੇ, ਸੌਦਾਗਰ ਹੈਗੇ, ਇਹਨਾਂ ਦੇ ਖਿਲਾਫ ਸਾਡਾ ਐਨਫੋਰਸਮੈਂਟ ਐਕਸ਼ਨ ਜਾਰੀ ਰਹੂਗਾ।
ਸਰ, ਨਰਿੰਦਰਦੀਪ ਉਹਦੇ ਮਸਲੇ ਦੇ ਵਿੱਚ ਤੁਹਾਡਾ ਕੀ ਕਹਿਣਾ ਹੈਗਾ ਕਿ ਉਹ ਸੀਆਈਏ ਸਟਾਫ ਦੇ ਵਿੱਚ?
ਸਰ, ਇੱਕ ਜਿਹੜਾ ਡਰੱਗ ਦੀ ਗੱਲ ਕੀਤੀ ਜਾ ਰਹੀ ਹੈ, ਡਰੱਗ ਤੇ ਕਾਫੀ ਸਸਤੀ ਹੈ, ਪਰ ਮੈਡੀਕਲ ਨਸ਼ਾ ਵੀ ਜਿਹੜਾ ਹੈਗਾ ਉਹ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਮਿਲਦਾ ਤੇ ਉਹ ਛੋਟੀ ਛੋਟੀ ਦੁਕਾਨਾਂ ਵਾਲੇ ਵੀ ਵੇਚਦੇ ਆ। ਉਹਨਾਂ ਲਈ ਵੀ ਕੁਝ?
You are right. ਨਹੀਂ, ਇਹਨਾਂ ਨੇ ਬਹੁਤ ਅੱਛਾ ਪੁਆਇੰਟ, ਮਤਲਬ ਇਹ ਤਿੰਨ ਤਰ੍ਹਾਂ ਦੀ ਪ੍ਰੋਬਲਮ ਹੈਗੀ। ਇੱਕ ਤੇ ਜਿਵੇਂ ਕਹਿ ਲਓ ਹਾਰਡ ਡਰੱਗਸ, ਜਿਵੇਂ ਹੈਰੋਇਨ ਹੈ, ਦੂਜਾ ਫਾਰਮਾਸਿਊਟੀਕਲ ਡਰੱਗਸ ਜਿਵੇਂ ਤੁਸੀਂ ਕਹਿ ਲਓ, ਤੀਜਾ ਈਵਨ ਸਿੰਥੈਟਿਕ ਡਰੱਗਸ ਆ ਰਹੇ ਹੈਗੇ। ਸੋ ਅਸੀਂ ਤਿੰਨਾਂ ਤੇ ਜਿਹੜਾ ਸਾਡਾ ਜਿਹੜਾ ਹਾਲੇ ਸਾਡਾ ਫੋਕਸ ਹਾਰਡ ਡਰੱਗਸ ਤੇ ਹੈ। ਸੋ ਨਾਲ ਦੀ ਨਾਲ ਅਸੀਂ ਮੈਡੀਕਲ ਨਸ਼ੇ ਤੇ ਵੀ, ਕਿਉਂਕਿ ਇਸ ਦੇ ਵਿੱਚ ਜਿਹੜਾ ਮੈਡੀਕਲ ਡਿਪਾਰਟਮੈਂਟ ਦਾ ਵੀ ਰੋਲ ਹੈ, ਜਿਹੜਾ ਫੂਡ ਐਫਡੀਏ ਹੈ, ਉਹ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਇਸ ਤੇ ਕਾਰਵਾਈ ਕਰਾਂਗੇ।
ਸਰ, ਪੁਲਿਸ ਐਕਸੈਸਿਸ ਦੇ ਸਰ ਕਈ ਇਨਸੀਡੈਂਟ, ਸਰ, ਪੁਲਿਸ ਐਕਸੈਸਿਸ ਦੇ ਕਈ ਇਨਸੀਡੈਂਟ ਹੈ। ਬਠਿੰਡਾ ਦੇ ਵਿੱਚ ਉਹ ਦੱਸ ਰਹੇ ਸੀਗੇ ਪੁਲਿਸ ਤੋਂ ਅਲੈਜ ਪੁਲਿਸ ਟੌਰਚਰ ਹੋਇਆ। ਪਟਿਆਲੇ ਵੀ ਕਰਨਲ ਬਾਠ ਦੇ ਵਿੱਚ ਕਈ ਐਸਐਚਓ ਨੇ ਮਿਸਯੂਜ਼ ਕੀਤਾ। ਤੁਹਾਨੂੰ ਲੱਗਦਾ ਹੈ ਵੀ ਨੀਡ ਟੂ have ਥੋੜਾ ਸੈਂਸਿਟਾਈਜ਼ ਕਰਨ ਦੀ ਲੋੜ ਹੈ? ਜੇ ਕਰਨ ਦੀ ਲੋੜ ਹੈ ਤਾਂ ਕਿਵੇਂ ਕਰਾਂਗੇ?
ਦੇਖੋ ਜੀ, ਵੀ ਆਰ ਕਮਿਟਡ। ਮੈਂ ਪਹਿਲੇ ਵੀ ਕਿਹਾ ਸੀਗਾ ਕਿ ਇੱਕ ਡੂਅਲ ਰਿਸਪੌਂਸਿਬਿਲਟੀ ਹੈ ਕਿ ਮੈਂ ਤੇ ਇਹ ਕਹਿੰਦਾ ਵੀ ਪੁਲਿਸ ਤੇ ਅਨਨੈਸੈਸਰੀ, ਜੇ ਪੁਲਿਸ ਆਪਣਾ ਕੰਮ ਵਧੀਆ ਕਰ ਰਹੀ ਹੈ, so everyone should support the police. ਜਿੱਥੇ ਪੁਲਿਸ ਦੀ ਗਲਤੀ ਹੈ, that will be dealt with appropriately. So ਜੇ ਕਿਸੇ ਨੇ ਗਲਤੀ ਕੀਤੀ ਹੈ, ਜੇ ਕਿਸੇ ਨੇ ਲਾਅ ਨੂੰ ਟਰਾਂਸਗ੍ਰੈਸ ਕੀਤਾ ਹੈ, ਸੋ ਐਜ਼ ਪਰ ਲਾਅ ਜੋ ਕਾਰਵਾਈ ਬਣਦੀ ਹੈ, ਉਹ ਅਸੀਂ ਕਰਾਂਗੇ।
Sir ਜਿਵੇਂ ਸਰ, ਜਿਵੇਂ ਆਰਮੀ ਦੇ ਵਿੱਚ ਹੁੰਦਾ ਹੈ, ਜਿਹੜਾ ਹੈਗਾ ਵੀ ਆਪਣੀ ਏਦਾਂ ਰੀਲ ਬਣਾ ਕੇ ਸੋਸ਼ਲ ਮੀਡੀਆ ਤੇ ਨਹੀਂ ਪਾ ਸਕਦਾ, ਪਰ ਪੁਲਿਸ ਦੇ ਵਿੱਚ ਬਹੁਤ ਹੈ। ਕਈ ਵਾਰੀ ਮੇਰਾ ਬੰਦਾ ਪਰਸਨਲ ਰੀਲ ਪਾ ਦਿੰਦਾ ਜੀ ਪ੍ਰੈਸ 'ਚ, ਉਹ ਫਿਰ ਮਾੜੇ ਕਮੈਂਟ ਆਉਂਦੇ ਨੇ ਸਾਰੀ ਪੁਲਿਸ ਨੂੰ। ਇੱਦਾਂ ਦਾ ਰੂਲ ਆਪਾਂ ਵੀ ਕਰ ਸਕਦੇ ਹਾਂ ਜੀ?
ਨਹੀਂ, ਅਗੇਨ ਅਸੀਂ ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਇਹ ਥੋੜੀ ਸਾਡੀ ਸੋਸ਼ਲ ਮੀਡੀਆ ਪਾਲਿਸੀ ਤੇ ਨੀਡਸ ਰਿਵੀਜ਼ਨ।
ਵੀ ਅਨਅਫੀਸ਼ੀਅਲੀ ਜਿਹੜੀ ਅਫੀਸ਼ੀਅਲੀ ਹੋਵੇ,
ਸੋ ਅਸੀਂ ਰੈਦਰ ਅਸੀਂ ਇਹਨਾਂ ਦੀ ਇਨਪੁਟ ਤੇ ਕਿ ਅਸੀਂ ਇੱਕ ਅਫੀਸ਼ੀਅਲ ਪਾਲਿਸੀ ਬਣਾਵਾਂਗੇ।
ਵੀ ਅਫੀਸ਼ੀਅਲੀ ਹੋਵੇ ਜੀ।
ਇੱਕ ਬਹੁਤ ਅੱਛਾ ਸੁਝਾਅ ਹੈ ਕਿ ਇੱਕ ਸੋਸ਼ਲ ਮੀਡੀਆ ਤੇ ਪਾਲਿਸੀ ਹੋਵੇ ਕਿ ਜਿਹੜੇ ਆਫੀਸਰਸ ਹੈਗੇ ਪੁਲਿਸ ਦੇ, ਉਹ ਉਹਨਾਂ ਨੇ ਆਪਣੇ ਆਪ ਨੂੰ ਕਿਵੇਂ ਕੰਡਕਟ ਕਰਨਾ ਹੈ ਤੇ ਕਿਹੜੀ ਚੀਜ਼। ਸੋ ਇਸ ਤੇ ਅਸੀਂ ਗੌਰ ਕਰਕੇ ਅਸੀਂ ਛੇਤੀ ਇੱਕ ਪਾਲਿਸੀ ਬਣਾਵਾਂਗੇ।
ਸਰ, ਇੱਕ ਜੀਪੀਐਸ ਟਰੈਕਰ ਦਾ ਵੀ ਜ਼ਿਕਰ ਕੀਤਾ ਜੀ ਕਿ ਜੀਪੀਐਸ ਟਰੈਕਰ ਲੱਗਣਗੇ ਜਿਹੜੇ ਨਸ਼ਾ ਤਸਕਰ ਉਹਨਾਂ ਦੇ ਕੀ ਉਹਦੇ ਉੱਪਰ ਕੀ ਹੈ ਕਿ ਕਿਉਂਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਜੀਪੀਐਸ ਟਰੈਕਰ ਲੱਗਣਗੇ ਜਿਹੜੇ ਨਸ਼ਾ ਤਸਕਰ ਨੇ, ਜਿਹੜੇ ਛੁੱਟ ਗਏ ਨੇ ਜੀ, ਉਹਨਾਂ ਦੇ
ਸਰ, ਐਨਡੀਪੀਐਸ ਐਕਟ ਦੇ ਵਿੱਚ ਜਿਹੜੇ ਜ਼ਮਾਨਤੀ ਆਏ ਨੇ।
ਇਸ ਦੇ ਵਿੱਚ ਦੇਖੋ, ਅਸੀਂ ਤਾਂ ਹੀ ਮੈਂ ਕਿਹਾ ਸੀਗਾ ਕਿ ਇੱਕ ਹਰ ਵਿਅਕਤੀ ਦਾ ਰਾਈਟ ਟੂ ਪ੍ਰਾਈਵੇਸੀ ਹੁੰਦਾ ਹੈ।
ਬੈਨ।
ਸੋ ਰਾਈਟ ਟੂ ਪ੍ਰਾਈਵੇਸੀ, ਮਾਨਯੋਗ ਅਦਾਲਤਾਂ ਜਦੋਂ ਬੇਲ ਦਿੰਦੀ ਹੈ, ਸੋ ਬੇਲ ਕੰਡੀਸ਼ਨਸ ਦੇ ਵਿੱਚ ਉਹ ਕੰਡੀਸ਼ਨ ਲਾਈ ਜਾ ਸਕਦੀ ਹੈ ਜੇ ਇਨਵੈਸਟੀਗੇਟਿੰਗ ਏਜੰਸੀ ਮਹਿਸੂਸ ਕਰਦੀ ਹੈ ਕਿ ਇਹ ਕਿਤੇ ਅੰਡਰਗਰਾਉਂਡ ਹੋ ਸਕਦਾ ਹੈ ਵਿਅਕਤੀ। So depending on case to case basis ਅਸੀਂ ਇਹ ਕਰਾਂਗੇ।
ਸਰ, ਇਨੀਸ਼ੀਏਟਿਵ ਦੀ ਗੱਲ ਕੀਤੀ ਜਾਂਦੀ ਹੈ, ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਪਰ ਪੁਲਿਸ ਮੁਲਾਜ਼ਮ ਉਹ ਨਹੀਂ ਜਿਹੜੇ ਪਹਿਲਾਂ ਸਰਕਾਰਾਂ ਦੇ ਵਿੱਚ ਕੰਮ ਕਰਦੇ ਰਹੇ ਨੇ। ਲੱਗਦਾ ਵੀ ਇਨੀਸ਼ੀਏਟਿਵ ਪੰਜਾਬ ਸਰਕਾਰ ਨੂੰ ਜਾਂਦਾ ਇਸ ਦਾ, ਜਿਹੜੇ ਅਫਸਰ ਨੇ ਜਿਹੜੇ ਦਿਨ ਰਾਤ ਮਿਹਨਤ ਕਰ ਰਹੇ ਉਹਨਾਂ ਨੂੰ ਜਾਂਦਾ ਇਸ ਚੀਜ਼ ਦਾ ਕਿ
ਮੈਂ ਸਮਝਦਾ ਇਨੀਸ਼ੀਏਟਿਵ ਸਾਰੇ ਪੰਜਾਬ ਨੂੰ ਜਾਂਦਾ ਕ੍ਰੈਡਿਟ ਜੀ, ਕ੍ਰੈਡਿਟ ਤੁਹਾਨੂੰ ਜਾਂਦਾ ਹੈ, ਲੋਕਾਂ ਨੂੰ ਜਾਂਦਾ ਹੈ, ਪੁਲਿਸ ਨੂੰ ਵੀ ਜਾਂਦਾ ਹੈ। ਤੇ ਮੈਂ ਤਾਂ ਇਹ ਕਹਾਂਗਾ ਸਾਰੇ ਇਕੱਠੇ ਹੋ ਕੇ ਜੀ ਮੋਢੇ ਤੋਂ ਮੋਢਾ ਲਾਓ ਤੇ ਜਿਹੜਾ ਨਸ਼ਿਆਂ ਨੂੰ ਇੱਕ ਵਾਰੀ ਜਿਹੜਾ ਹੈਗਾ ਬਿਲਕੁਲ ਪੰਜਾਬ ਤੋਂ ਖਤਮ ਕੀਤਾ ਜਾਵੇ।
ਸਰ, ਕਿਹੜਾ ਜ਼ਿਲ੍ਹਾ ਟੌਪ ਤੇ ਹੈ ਜੀ ਨਸ਼ਾ ਰੋਕਣ ਦਾ?
ਮੈਂ ਹਜੇ ਪਟਿਆਲੇ ਦੀ ਬਹੁਤ ਅੱਛੀ ਪਰਫਾਰਮੈਂਸ ਹੈ, ਸੋ ਫੀਡਬੈਕ ਵੀ ਚੰਗੀ ਹੈਗੀ।
ਪਟਿਆਲਾ ਅੱਛਾ ਜੀ ਵੈਸੇ ਬਹੁਤ ਜ਼ਿਆਦਾ।
ਸੋ ਹਜੇ ਸਾਰੇ ਅਸੀਂ ਡਟ ਕੇ ਕਰਾਂਗੇ।
ਸਰ, ਪਟਿਆਲਾ ਹੈ ਜਿੱਥੇ ਚਿੱਟਾ ਘੱਟ ਹੈ ਵੈਸੇ ਜੀ, ਪਟਿਆਲੇ ਜ਼ਿਲ੍ਹੇ ਦੇ ਵਿੱਚ
sir, ਇੱਕ
You are
ਚਿੱਟੇ ਵੀ ਘੱਟ ਬਹੁਤ ਜ਼ਿਆਦਾ।
ਸਰ ਫੋਰਸ ਦਾ ਬੜਾ ਜ਼ਿਕਰ ਹੁੰਦਾ ਜੀ, ਕਿਸੇ ਵੀ ਥਾਂ ਤੇ ਜਾਓ ਤਾਂ ਫੋਰਸ ਦੀ ਬਹੁਤ ਕਮੀ ਦੱਸਦੇ ਨੇ, ਐਸਐਚਓ ਵੀ ਦੱਸਦੇ ਨੇ, ਬਾਕੀ ਸਾਰੀ ਕੁਝ ਵੀ ਦੱਸਦੇ। ਡਿਪਾਰਟਮੈਂਟ ਤਾਂ ਆਪਾਂ ਵਧਾ ਰਹੇ ਹੈਗੇ, ਫੋਰਸ ਵੀ ਕੁਝ ਅੱਗੇ ਪਲੱਸ ਹੋ ਰਹੀ ਹੈ?
ਹਾਂ, ਦੇਖੋ, ਇਹ ਵੈਸੇ ਸੀਐਮ ਸਾਹਿਬ ਨੇ ਅਨਾਉਂਸਮੈਂਟ ਵੀ ਕੀਤੀ ਸੀ ਕਿ ਅਸੀਂ 10,000 ਐਡੀਸ਼ਨਲ ਪੋਸਟਾਂ ਉਹਨਾਂ ਨੇ ਮਨਜ਼ੂਰ ਕੀਤੀਆਂ। ਸੋ ਫੇਜ਼ਡ ਮੈਨਰ ਦੇ ਵਿੱਚ ਇਹ ਜਿਹੜੀ ਮੈਨ ਪਾਵਰ ਸਾਡੇ ਥਾਣਿਆਂ 'ਚ ਆਊਗੀ।
ਸਰ, ਜਿਵੇਂ ਆਪਣੇ ਇੰਡੋ ਪਾਕ ਦੀ ਜਿਹੜਾ ਕਨਫਲਿਕਟ ਹੋਇਆ, ਉਸ ਤੋਂ ਬਾਅਦ ਕੋਈ ਡਰੱਗਸ ਉਧਰੋਂ
ਘਟੀਆਂ ਨੇ ਜਿਵੇਂ ਪਹਿਲਾਂ ਡਰੋਨ ਦੇ ਥਰੂ ਬਹੁਤ ਆ ਰਹੀ ਸੀ?
ਦੇਖੋ ਜੀ, ਉਸ ਦੌਰਾਨ ਥੋੜਾ ਘਟਿਆ ਸੀ ਕਿਉਂਕਿ ਉਹਨਾਂ ਦਾ ਫੋਕਸ ਦੂਜੇ ਜਿਹੜੇ ਡਰੋਨ ਸੀਗੇ, ਸਰਵੇਲੈਂਸ ਡਰੋਨਸ ਜਾਂ ਜਿਵੇਂ ਕਾਮੀਕੇਜ਼ੀ ਡਰੋਨਸ ਜਿਹੜੇ ਅਟੈਕ ਕਰਦੇ ਸੀ। ਉਸ ਤੋਂ ਬਾਅਦ ਅਸੀਂ ਦੇਖਿਆ ਦੁਬਾਰਾ ਤੋਂ ਡਰੋਨਸ ਆ ਰਹੇ ਹੈਗੇ, ਕਨਸਾਈਨਮੈਂਟਸ ਆਰ ਕਮਿੰਗ, ਬਟ ਜਿਹੜੀ ਕਨਸਾਈਨਮੈਂਟਸ ਹੁਣ ਛੋਟੀਆਂ, ਛੋਟੇ ਡਰੋਨ ਆ ਰਹੇ। ਸੋ ਮੇਬੀ ਜਿਹੜਾ ਇਹ BSF ਦਾ ਜਿਹੜਾ ਐਂਟੀ ਡਰੋਨ ਸਿਸਟਮ ਕਾਫੀ ਕਾਰਗਰ ਹੋਇਆ ਹੈ, ਸੋ ਤਾਂ ਕਿ ਉਹਨਾਂ ਨੂੰ ਇਕਨੋਮਿਕ ਲਾਸਸ ਵੀ ਹੋ ਰਹੇ ਹੈ। ਸੋ ਅਸੀਂ ਦੇਖਿਆ ਹੁਣ 1 ਕਿਲੋ ਦੀ ਪੇਲੋਡ ਆ ਜਾਂਦੀ ਹੈ, ਅੱਧੇ ਕਿਲੋ ਦੀ ਆ ਜਾਂਦੀ ਹੈ, 2 ਕਿਲੋ ਦੀ ਆ ਜਾਂਦੀ ਹੈ। ਸੋ ਪਹਿਲੇ ਵੱਡੇ ਕਨਸਾਈਨਮੈਂਟਸ 8-8, 10-10 ਕਿਲੋ ਦੇ ਆਉਂਦੇ ਸੀ, ਉਹ ਟ੍ਰੈਂਡ ਹਜੇ ਨਹੀਂ ਦੇਖਿਆ ਗਿਆ। ਨੰਬਰ ਆਫ ਡਰੋਨਸ ਕਾਫੀ ਕਾਫੀ।
ਸੋਸ਼ਲ ਮੀਡੀਆ ਪਾਲਿਸੀ ਬਣਾਓਗੇ ਰਿਗਾਰਡਿੰਗ ਜਿਹੜੀ ਸਰ ਤੁਹਾਡੀ ਆਪਣੀ ਪੁਲਿਸ ਫੋਰਸ ਲਈ, ਪਰ ਸਰ ਤੁਹਾਡੀ ਜਿਹੜੀਆਂ ਅਫੀਸ਼ੀਅਲ ਡਿਸਟ੍ਰਿਕਟ ਦੀ ਵੈਬਸਾਈਟਸ ਹੈ ਸਰ, ਜਿਹੜੀਆਂ ਪਟਿਆਲਾ ਪੁਲਿਸ ਮੰਨ ਲਓ, ਖੰਨਾ ਪੁਲਿਸ, ਫਰੀਦਕੋਟ ਪੁਲਿਸ, ਫਿਰੋਜ਼ਪੁਰ ਪੁਲਿਸ, ਸਰ ਉਹ ਕੋਈ ਅਪਡੇਟ ਹੀ ਨਹੀਂ ਹੈ ਸਰ। ਉੱਥੇ ਕਿਸੇ ਆਫੀਸਰ ਦਾ ਨਾਮ ਕੋਈ ਸਰ ਉੱਥੇ FIR ਦੀ ਕਾਪੀ ਨਹੀਂ ਹੈ ਸਰ, ਕੁਝ ਨਹੀਂ ਹੈ ਸਰ। ਜ਼ਿਆਦਾ ਚਾਰ ਲਾਈਨਾਂ ਦੀ ਸਰ ਉਹਦੇ ਅੰਦਰ ਸਾਰੀ ਉੱਥੇ ਇਨਫੋਰਮੇਸ਼ਨ ਹੈ।
ਅਸੀਂ ਕੰਪਰੀਹੈਂਸਿਵਲੀ, ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਸਾਨੂੰ ਸੋਸ਼ਲ ਮੀਡੀਆ ਤੋਂ ਇਲਾਵਾ ਜਿਹੜੀ ਸਾਡੀ ਅਫੀਸ਼ੀਅਲ ਵੈਬਸਾਈਟਸ ਜਾਂ ਸਾਡੇ ਜਿਹੜੇ ਅਫੀਸ਼ੀਅਲ ਅਕਾਊਂਟਸ ਹੈ, ਉਹਨਾਂ ਨੂੰ ਅਪਡੇਟ ਕਰਕੇ, ਕਿਉਂਕਿ ਕਈ ਅਸੀਂ ਦੇਖਿਆ ਜਿਵੇਂ ਫੋਰਨ ਪੁਲਿਸ ਫੋਰਸਸ ਦਾ ਬਹੁਤ ਇਮੀਡੀਏਟ ਰਿਸਪੌਂਸ ਹੁੰਦਾ। ਈਵਨ ਮੈਂ ਯੂਪੀ ਪੁਲਿਸ ਦਾ ਦੇਖਿਆ ਹੈਗਾ ਕਿ ਕੋਈ ਵੀ ਅਗਲਾ ਵੀਡੀਓ ਉਹ 15-20 ਮਿੰਟਾਂ 'ਚ ਫੈਕਟ ਚੈੱਕ ਕਰਕੇ ਉਹ ਉਸ ਦਾ ਰਿਪਲਾਈ ਦੇ ਦਿੰਦੇ। ਤੇ ਸਾਡੀ ਕੋਸ਼ਿਸ਼ ਹੋਊਗੀ ਕਿ ਅਪਗ੍ਰੇਡ ਸਾਰਾ ਸਿਸਟਮ ਕੀਤਾ ਜਾਵੇ।
ਤੁਹਾਡੀ ਤਾਂ ਦਸੰਬਰ ਤੋਂ ਬਾਅਦ ਕੁਝ ਐਸੀ ਵੈਬਸਾਈਟ ਹੈ ਜਿੱਥੇ ਅਪਡੇਟ ਹੀ ਨਹੀਂ ਹੈ ਸਰ, ਅਪਡੇਟ ਹੀ ਨਹੀਂ ਹੋਈ ਹੈ।
ਨਹੀਂ, ਇਹ ਅਸੀਂ ਚੈੱਕ ਕਰਾ ਲਾਂਗੇ, ਅਦਰਵਾਈਜ਼ ਅਸੀਂ ਰੈਵਨਿਊ
ਸਰ, ਇੱਕ ਬੇਅਦਬੀ ਦੀ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ, ਕੱਲ੍ਹ ਹਰਿਮੰਦਰ ਸਾਹਿਬ ਦੇ ਵਿੱਚ ਵੀ ਵਾਪਰੀ ਹੈ। ਜਥੇਦਾਰ ਸਾਹਿਬ ਇਹ ਕਹਿ ਰਹੇ ਨੇ ਕਿ ਜਿਹੜਾ ਗਲਿਆਰਾ ਟੱਪ ਕੇ ਗਿਆ ਸੀ, ਹਾਲੇ ਤੱਕ ਉਸਦੀ ਰਿਪੋਰਟ ਜਨਤਕ ਨਹੀਂ ਹੋਈ। ਉਹ ਰਿਪੋਰਟ ਕਿੱਥੇ ਹੈ?
ਦੇਖੋ ਜੀ, ਅਸੀਂ ਬੇਅਦਬੀ ਤੇ ਜ਼ੀਰੋ ਟੋਲਰੈਂਸ ਹੈ। ਜਿੱਥੇ ਵੀ ਕਿਤੇ ਬੇਅਦਬੀ ਹੁੰਦੀ ਹੈ, ਅਸੀਂ ਇਮੀਡੀਏਟ ਐਕਸ਼ਨ ਕਰਕੇ ਗ੍ਰਿਫਤਾਰ ਕੀਤਾ ਜਾਂਦਾ ਹੈ। ਇਨਫੈਕਟ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ ਮੋਰ ਸਟ੍ਰਿੰਜੈਂਟ ਲਾਅ ਬਣਾਉਣ ਲਈ ਵੀ ਪੰਜਾਬ ਨੇ ਟੇਕ ਅਪ ਕੀਤਾ ਹੈ ਸੈਂਟਰਲ ਗਵਰਨਮੈਂਟ ਨੇ, ਤਾਂ ਇਸ ਤੇ ਵੀ ਜ਼ੀਰੋ ਟੋਲਰੈਂਸ। Thank you.
Property बेचने और खरीदने के लिए संपर्क करें फेयर डील प्रॉपर्टीज।